ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਆ ਬਹੁਤ ਜ਼ਿਆਦਾ ਸਾਨੂੰ ਉਹ ਮਹਿਸੂਸ ਹੁੰਦਾ ਵੀ ਬਹੁਤ ਖੁਸ਼ੀ ਬਹੁਤ ਆ ਹਾਂ ਜਿਹੜੇ ਬਾਹਰਲੇ ਦੇਖਦੇ ਵਿੱਚ ਨਾਂ ਉੱਚਾ ਕੀਤਾ ਵਾ ਪੰਜਾਬ ਦਾ ਨਾਂ ਉੱਚਾ ਕੀਤਾ ਘਰ ਦਾ ਨਾਂ ਉੱਚਾ ਕੀਤਾ ਆ ਦੇ ਮਾਪਿਆਂ ਤੇ ਦਾ ਨਾਂ ਉੱਚਾ ਕੀਤਾ ਵਾ ਦੇਸ਼ ਦਾ ਨਾਂ ਉੱਚਾ ਕੀਤਾ ਬਹੁਤ ਜ਼ਿਆਦਾ ਜ਼ਿਲ੍ਹੇ ਦਾ ਨਾਂ ਉੱਚਾ ਕੀਤਾ ਬਹੁਤ ਜਿਆਦਾ ਮਾਣ ਆ ਸਾਨੂੰ ਕਹਿੰਦੇ ਧੀਆ ਜਿਹੜੀਆਂ ਹੁੰਦੀਆਂ ਘਰ ਦੀ ਸ਼ਾਨ ਹੁੰਦੀਆਂ ਉਹਨਾਂ ਪੂਰੇ ਦੇਸ਼ ਦੀ ਸ਼ਾਨ ਬਣ ਗਈਆਂ ਨੇ ਹਾਂ ਇਹ ਤੁਹਾਡੇ ਕੋ ਪਿੰਡ ਵਾਲੇ ਵਧਾਈ ਵੀ ਦੇਣ ਆ ਰਹੇ ਹੂ ਬਹੁਤ ਬਹੁਤ ਜੀ ਬਹੁਤ ਵਧਾਈਆਂ ਦਿੰਦੇ ਆ ਸਾਰੇ ਸਾਰੇ ਵਧਾਈਆਂ ਦੇ ਦਿੰਦੇ ਆ ਕਿ ਸਭ ਦਾ ਮੂੰਹ ਮਿੱਠਾ ਕਰਾਈਦਾ ਵਾ ਤੇ ਸਾਨੂੰ ਬਹੁਤ ਖੁਸ਼ੀ ਆ ਬਹੁਤ ਉਹਨਾਂ ਦੀ ਮਾਣ ਵਧਾਇਆ ਪਿੰਡ ਦੇ ਵਿੱਚ ਬਹੁਤ ਜਿਆਦਾ ਖੁਸ਼ੀ ਆ ਉਹਨਾਂ ਦੇ ਪਰਿਵਾਰਕ ਵੇਭਤ ਵਿੱਚ ਤੇ ਉਹਨਾਂ ਦਾ ਜਿਹੜਾ ਆਪਦਾ ਸੁਭਾਸੀ ਕਿਸ ਤਰ੍ਹਾਂ ਦਾ ਸੁਭਾਸੀ ਉਹਨਾਂ ਦਾ ਸ਼ੁਰੂ ਤੇ ਬਚਪਨ ਸੁਭਾਅ ਉਹਦਾ ਪਹਿਲਾਂ ਤੋਂ ਨਰਮ ਸੀਗਾ ਜੀ ਪਹਿਲਾਂ ਤੋਂ ਹੀ ਨਿੱਕੀ ਹੁੰਦੀ ਤੋਈ ਉਹਦਾ ਸੁਭਾਅ ਨਰਮ ਸੀ ਜੇ ਕਿਸੇ ਨੇ ਮાળੀ ਦੀ ਗੱਲ ਕਰਨੀ ਰੋਂਦੀ ਵਾਲਾ ਸੇਥੀ ਸੀ ਨਰਮ ਕਰਕੇ ਉਹਦਾਂ ਹੀ ਇਹਨੇ ਰੋਣ ਲੱਗ ਜਾਣਾ ਤੇ ਜਾਨੀ ਸੁਭਾਅ ਬਹੁਤ ਨਰਮ ਆ ਗੱਲ ਦੀ ਸਹਿਣ ਸਿਕਤਾ ਬਹੁਤ ਜ਼ਿਆਦਾ ਸੀ ਉਹਦੇ ਕੋਲ ਆਈ ਨਹੀਂ ਸੀਗੀ ਬਈ ਮਤਲਬ ਉਧਰ ਉਧਰ ਕੋਈ ਗੱਲ ਨਹੀਂ ਸੀ ਕਰਦੀ ਗੱਲ ਨੂੰ ਸੰਕੋਚ ਕੇ ਰੱਖਦੀ ਸੀ ਬਹੁਤ ਵਧੀਆ ਸੀ ਤੇ ਤੁਸੀਂ ਕੀ 메시ਜ ਦੇਣਾ ਚਾਹੋਗੇ ਜਿਹੜੇ ਲੋਕ ਜਿਹੜੇ ਬੱਚਿਆਂ ਨੂੰ ਲੜਕਿਆਂ ਦੇ ਬਰਾਬਰ ਨਹੀਂ ਸਮਝਦੇ ਕੀ ਕਹਿਣਾ ਚਾਹੁੰਗੇ ਬਸ ਇਹੀ ਕਹਿੰਨੇ ਆ ਬਈ ਸਭ ਨੂੰ ਧੀਆਂ ਨੂੰ ਬਰਾਬਰ ਹਿੱਸਾ ਦੇਣਾ ਚਾਹੀਦਾ ਵਾ ਮਾਨ ਹਨ ਮਾਨ ਪ੍ਰਾਪਤ ਹੋਣਾ ਚਾਹੀਦਾ ਧੀਆਂ ਹੀ ਨਾ ਉੱਚਾ ਕਰਦੀਆਂ ਵਾ ਧੀਆਂ ਲਈ ਬਹੁਤ ਜਾਨੀ ਸਾਰੇ ਮਾਪਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਵੀ ਮੇਰੀ ਧੀ ਬਹੁਤ ਲਾਇਕ ਆ ਤੇ ਪਿਆਰ ਦੇਣਾ ਪੂਰਾ ਚਾਹੀਦਾ ਮੇਰਾ ਨਾਮ ਗੁਰਪ੍ਰਿੰਦਰ ਸਿੰਘ ਆ ਜੀ ਪਿੰਡ ਕੋਕਰੀ ਕਲਾ ਜ਼ਿਲ੍ਹਾ ਮੋਗਾ ਸਾਡੇ ਪਿੰਡ ਦੀ ਕੁੜੀ ਮੇਰੇ ਤਾਇਆ ਜੀ ਦੀ ਬੇਟੀ ਤਲਵਿੰਦਰ ਕੌਰ ਉਹਨੇ ਵਿਕਟੋਰੀਆ ਦੇ ਵਿੱਚ ਕੌਂਸਲ ਚੋਣਾਂ ਦੇ ਵਿੱਚ ਜਿਹੜੀ ਮੈਂਬਰ ਹਾਸਲ ਕੀਤੀ ਹੈ ਮੈਂਬਰ ਬਣੀ ਹੈ ਚੋਣਾਂ ਜਿੱਤ ਕੇ ਜਿਹਦੀ ਕੇ ਚਾਰੇ ਪਾਸੋਂ ਸਲਾਗਾ ਹੋ ਰਹੀ ਹੈ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ ਆ ਚੈਨਲ ਵਾਲਿਆਂ ਦੇ ਫੋਨ ਆ ਰਹੇ ਆ ਵਧਾਈਆਂ ਦੇ ਰਹੇ ਆ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ ਕਿਉਂਕਿ ਕਾਮ ਪਰਿਵਾਰ ਚੋਂ ਉੱਠ ਕੇ ਇੱਕ ਕੁੜੀ ਆ ਜਿਹੜੀ ਆਪਦੇ ਪਰਿਵਾਰ ਨੂੰ ਵੀ ਸਾਂਭਦੀ ਆ ਆਪਦੇ ਬੱਚਿਆਂ ਨੂੰ ਵੀ ਸਾਂਭਦੀ ਆ ਫਿਰ ਉਹ ਵਿਦੇਸ਼ ਜਾ ਕੇ ਉੱਥੋਂ ਦੇ ਸਿਸਟਮ ਦੇ ਮੁਤਾਬਕ ਰਹਿ ਕੇ ਆਪਦਾ ਘਰ ਸੰਭਾਲ ਕੇ ਆਪਦਾ ਸਾਰਾ ਮਤਲਬ ਸੈਟਿੰਗ ਕਰਕੇ ਫਿਰ ਸਮਾਜ ਸੇਵੀ ਕੰਮ ਵੀ ਕਰਦੀ ਆ ਤੇ ਉਸ ਤੋਂ ਬਾਅਦ ਫਿਰ ਉਹ ਇਸ ਤਰ੍ਹਾਂ ਦਾ ਜਿਹੜਾ ਅਹੁਦਾ ਹਾਸਲ ਕਰਦੀ ਆ ਇਹ ਬਹੁਤ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਕਦੇ ਸੋਚਿਆ ਸੀ ਕਿ ਐਦਾਂ ਬੇਟੀ ਆ ਆਪਣੀ ਜਿਹੜੀ ਦੇਸ਼ ਦੇ ਵਿੱਚ ਮੈਂਬਰ ਚੁਣੀ ਜਾਊਗੀ ਕਦੇ ਸੋਚਿਆ ਸੀ ਬਿਲਕੁਲ ਜੀ ਸੁਪਨੇ ਬੱਚੇ ਵੀ ਨਹੀਂ ਸੋਚਿਆ ਸੀਗਾ ਬੇਸਤਰਾਮ ਦੇਸ਼ ਦੀ ਧਰਤੀ ਤੇ ਜਾ ਕੇ ਸਾਡੇ ਬੱਚੇ ਪਹਿਲੀ ਗੱਲ ਤਾਂ ਜਾਣਾਰੇ ਸੋਚਿਆ ਸੀ ਵੀ ਵਿਦੇਸ਼ ਜਾਵਾਂਗੇ ਕਿਉਂਕਿ ਤਲਵਿੰਦਰ ਹੁਣਾ ਦੇ ਮਨ ਦੇ ਵਿੱਚ ਵੀ ਕਿਤੇ ਕਿਤੇ ਕਿਤਨਾ ਕਿਤੇ ਸੀਗਾ ਜਦੋਂ ਛੋਟੇ ਹੁੰਦੇ ਸੀਗੇ ਰੁਚੀ ਸੀਗੀ ਵਿਦੇਸ਼ ਜਾਣ ਦੀ ਪਰ ਘਰ ਦੀ ਹਾਲਤ ਦੇਖ ਕੇ ਉਹਨਾਂ ਨੂੰ ਨਹੀਂ ਲੱਗਦਾ ਸੀ ਵੀ ਅਸੀਂ ਜਾ ਸਕਾਂਗੇ ਬਾਹਰ ਇੱਛਾ ਬਹੁਤ ਸੀਗੀ ਪਰ ਉਹ ਕੁਦਰਤ ਨੇ ਇਹੋ ਜਿਹੇ ਹਾਲਾਤ ਬਣਾਏ ਬਹੁਤ ਵਧੀਆ ਪਰਿਵਾਰ ਮਿਲਿਆ ਸਾਰਾ ਪਰਿਵਾਰ ਉਹਨਾਂ ਨੇ ਯਤਨਾਂ ਰਾਹੀਂ ਉਹਨਾਂ ਨੇ ਆਪ ਦਾ ਵਿਦੇਸ਼ ਪਹੁੰਚ ਕੇ ਵਿਦੇਸ਼ ਪਹੁੰਚਣ ਤੋਂ ਬਾਅਦ ਫਿਰ ਉਹਨਾਂ ਨੇ ਜੋ ਮਿਹਨਤ ਕੀਤੀ ਜੋ ਸਟਰਗਲ ਕੀਤੀ ਆ ਉਹ ਅੱਜ ਸਾਰੇ ਜੱਗ ਦੇ ਸਾਹਮਣੇ ਆ ਕੋਈ ਪਰਿਵਾਰਕ ਮੈਂਬਰ ਵੀ ਹੈਗਾ ਪੋਲੀਟੀਕਲ ਲਾਈਨ ਦੇ ਵਿੱਚ ਪਸ਼ੋਕਰ ਦੀ ਗੱਲ ਕਰੀਏ ਤਾਂ? ਨਾ ਜੀ ਪਸ਼ੋਕਰ ਸਾਡੇ ਨਾਲ ਇੱਥੇ ਨਾ ਉਹਨਾਂ ਦਾ ਸਾਰੇ ਪਰਿਵਾਰ 'ਚ ਕੋਈ ਪੋਲੀਟੀਕਲ ਲਾਈਨ ਦੇ ਵਿੱਚ ਸਾਡਾ ਕੋਈ ਵੀ ਮੈਂਬਰ ਨਹੀਂ ਅਜੇ ਤੱਕ ਪਹਿਲਾਂ ਆਇਆ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ? ਬਹੁਤ ਵਧੀਆ ਜੀ। ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ ਬਹੁਤ ਖੁਸ਼ੀ ਆ ਸਾਨੂੰ। ਚਾਰੇ ਪਾਸੇ ਜਿਹੜੀ ਸਾਨੂੰ ਸਲਾਹਤ ਮਿਲ ਰਹੀ ਆ ਕਿਉਂਕਿ ਸਾਡੀ ਧੀ ਆ ਆਪਣੀ ਸਾਡੀ ਭੈਣ ਆ ਮੇਰੀ ਇਥੋਂ 2 ਸਾਲ ਵੱਡੀ ਆ। ਇੱਕ 45 ਸਾਲ ਦੀ ਉਮਰ ਦੇ ਵਿੱਚ ਇੱਕ ਬੇਟੀ ਦਾ ਮਤਲਬ ਇਥੋਂ ਤੋਂ ਲੈ ਕੇ ਸਫ਼ਰ ਜਿਹੜਾ ਉੱਥੋਂ ਤੱਕ ਲੈ ਕੇ ਜਾਣਾ ਇਹ ਬਹੁਤ ਮੁਸ਼ਕਲ ਵਾਲੀ ਗੱਲ ਹੁੰਦੀ ਆ ਜਿਹੜਾ ਉਹਨੇ ਤੈਅ ਕੀਤਾ ਸਫ਼ਰ ਇਹ ਜੇ ਪੰਜਾਬ ਦੀ ਭਾਰਤ ਦੀ ਦੇਸ਼ ਦੀ ਆਪਣੇ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਬਾਹਰ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਕਿਵੇਂ ਦੇਖਦੇ ਬਹੁਤ ਜੀ ਬਹੁਤ ਲੱਖਾਂ ਗੁਣਾ ਫਰਕ ਆ ਇਥੋਂ ਦੀ ਰਾਜਨੀਤੀ ਇੱਕ ਦੂਜੇ ਠੱਭੀਆਂ ਲਾਉਣ ਵਾਲੀ ਰਾਜਨੀਤੀ ਆ ਇੱਥੇ ਜੋ ਵਧੀਆ ਸਮਾਜ ਵਾਸਤੇ ਚਿਹਰੇ ਆ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਪਰ ਉੱਥੇ ਜੋ ਸਮਾਜ ਵਾਸਤੇ ਕੁਝ ਕਰਦੇ ਆ ਜੇ ਇਹਨਾਂ ਨੇ ਕੋਈ ਸਮਾਜ ਵਾਸਤੇ ਕੀਤਾ ਤਾਂ ਇਹਨਾਂ ਨੂੰ ਲੋਕਾਂ ਨੇ ਅੱਗੇ ਆਉਣ ਵਾਸਤੇ ਰਾਹ ਦਿੱਤਾ। ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ। ਪਰ ਇੱਥੋਂ ਦੀ ਆਪਣੀ ਜਿਹੜੀ ਰਾਜਨੀਤੀ ਹੈ ਉਹ ਇਸ ਲੈਵਲ ਦੀ ਨਹੀਂ ਜਿਵੇਂ ਜਿਵੇਂ ਉੱਥੋਂ ਦੀ ਰਾਜਨੀਤੀ ਮੈਂ ਸਮਝਦਾ। ਕੀ ਸੰ냔 ਦਿਓਗੇ ਉਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਅੱਜ ਵੀ ਧੀਆਂ ਦੇ ਵਿੱਚ ਬਿਤਕਰਾ ਕਰਦੇ ਆ। ਜਿਹੜੇ ਮਾਪੇ ਧੀਆਂ ਤੇ ਪੁੱਤਾਂ 'ਚ ਬਿਤਕਰਾ ਕਰਦੇ ਆ ਜੀ। ਮੈਂ ਸਮਝਦਾ ਉਹ ਮਾਪਿਆਂ ਤੋਂ ਵੱਧ ਜਿਹੜਾ ਹੈਗਾ ਮਤਲਬ ਇਹ ਸਮਾਜ ਦੇ ਦਾ ਨੁਕਸਾਨ ਨਹੀਂ ਕਰ ਸਕਦਾ ਕੋਈ। ਕਿਉਂਕਿ ਸਮਾਜ ਦਾ ਅੱਧਾ ਜੇ ਸਾਡੀਆਂ ਜਿਹੜੀਆਂ ਔਰਤਾਂ ਵਾਂ ਜੇ ਇਹਨਾਂ ਨੂੰ ਬਰਾਬਰ ਮੌਕੇ ਨਹੀਂ ਮਿਲਣਗੇ ਪੁੱਤਾਂ ਦੇ ਬਰਾਬਰ ਅੱਗੇ ਵਧਣ ਦੇ ਤਾਂ ਇਹ ਕੁਝ ਵੀ ਨਹੀਂ ਕਰ ਸਕਣਗੀਆਂ ਅਸੀਂ ਇਹ ਜਿਹੜੀ ਆਧੀ ਤਾਕਤ ਹੈ ਜਿਹੜੀ ਇਹਨੂੰ ਇੱਕ ਬਲੌਕ ਕਰਕੇ ਰੱਖ ਦਿੰਨੇ ਆ ਇਸ ਕਰਕੇ ਮੈਂ ਚਾਹੁੰਨਾ ਵੀ ਮਾਪਿਆਂ ਨੂੰ ਧੀਆਂ ਨੂੰ ਬਰਾਬਰ ਹੱਕ ਦੇਣੇ ਚਾਹੀਦੇ ਆ ਤੇ ਉਹਨਾਂ ਨੂੰ ਖੁੱਲ੍ਹ ਕੇ ਜਿਉਣ ਦੀ ਜਿਹੜੀ ਆ ਉਹਨਾਂ ਨੂੰ ਮਤਲਬ ਆਜ਼ਾਦੀ ਦੇਣੀ ਚਾਹੀਦੀ ਆ ਉਹਨਾਂ ਦੇ ਕਿਸੇ ਵੀ ਕੰਮ ਤੇ ਪ੍ਰਸ਼ਨ ਚਿੰਤਾ ਨਹੀਂ ਲੈਣਾ ਚਾਹੀਦਾ ਵੀ ਇਹ ਆ ਪਹਿਨਦੀ ਆ ਇਹ ਖਾਂਦੀ ਆ ਇੱਥੇ ਜਾਂਦੀ ਆ ਬਿਲਕੁਲ ਜਿਹੜੀਆਂ ਉਹ ਸ਼ਕੀ ਨਜ਼ਰਾਨਾ ਨਹੀਂ ਦੇਖਣਾ ਚਾਹੀਦਾ ਬੱਚਿਆਂ ਨੂੰ ਬਿਲਕੁਲ ਆਪਦੇ ਪੁੱਤਾਂ ਵਾਂਗੂ ਧੀਆਂ ਨੂੰ ਪੁੱਤਾਂ ਦੇ ਬਰਾਬਰ ਸਮਝਣਾ ਚਾਹੀਦਾ ਬੇਸ਼ੱਕ ਹਾਲਤ ਹੁਣ ਬਦਲ ਹਾਲਾਤ ਬਦਲੇ ਹੋਏ ਆ ਲੋਕਾਂ ਨੂੰ ਚੇਤਨਾ ਆਈ ਵੀ ਆ ਪਰ ਫੇਰ ਵੀ ਸਮਾਜ ਹਜੇ ਸਾਡਾ ਉਹਨਾਂ ਹਾਣ ਦਾ ਨਹੀਂ ਹੋਇਆ ਜਿੰਨਾ ਸਮੇਂ ਦੇ ਸਾਬ ਨਾਲ ਹੋਣਾ ਚਾਹੀਦਾ